Kargil ਦੇ ਸ਼ਹੀਦਾਂ ਨੂੰ ਨਮਨ ਕਰਦੇ ਨੇ, ਸਲੂਟ ਕਰਦੇ ਨੇ। ਸਾਡੇ ਵੱਲੋਂ ਵੀ ਉਹਨਾਂ ਸ਼ਹੀਦਾਂ ਨੂੰ ਸਲੂਟ ਆ।
ਕਿਉਂਕਿ ਅੱਜ ਤੋਂ 25 ਸਾਲ ਪਹਿਲਾਂ 1999 ਦੇ ਵਿੱਚ Kargil ਦੇ ਵਿੱਚ ਜਿਹੜਾ ਲਗਾਤਾਰ 3 ਮਹੀਨੇ ਯੁੱਧ ਚੱਲਿਆ ਸੀਗਾ,
ਸ਼ਹੀਦੋਂ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਉਹ 3 ਮਹੀਨੇ ਯੁੱਧ ਤੋਂ ਬਾਅਦ ਆਪਾਂ ਆਪਣੀ ਜਿਹੜਾ ਭਾਰਤ ਦਾ ਆਪਣਾ ਖੇਤਰ ਸੀ, ਉਹ 'ਚ ਦੁਬਾਰਾ ਆਪਦਾ ਕਬਜ਼ਾ ਸਥਾਪਿਤ ਕੀਤਾ ਤੇ
शहीदों की चिताओं पे लगेंगे हर वर्ष मेले, वतन पर मिटने वालों का बाकी यही निशान होगा। Kargil ਦੇ ਸ਼ਹੀਦਾਂ ਨੂੰ ਅੱਜ ਸ਼ਰਧਾਂਜਲੀ ਦੇਣ ਦੇ ਲਈ ਭਾਰਤੀ ਜਨਤਾ ਪਾਰਟੀ ਦੇ ਯੁਵਾ ਮੋਰਚਾ ਤੇ ਜ਼ਿਲ੍ਹਾ ਪ੍ਰਧਾਨ ਅਤੇ ਹੋਰ ਆਗੂ, ਜੋ ਕਿ ਮੰਦਰ ਸ੍ਰੀ ਮਹਾਕਾਲੀ ਦੇਵੀ ਤੋਂ, ਜੋ ਹੱਥਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਮਿਸਾਲਾਂ ਫੜੀਆਂ ਹੋਈਆਂ ਨੇ, ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਰਹੇ ਨੇ। ਪੈਦਲ ਮਾਰਚ ਕੀਤਾ ਗਿਆ। ਗੱਲ ਵੀ ਕਰ ਲੈਂਦੇ ਆ। ਕੀ ਨਾਮ ਹੈ ਸਰ?
ਮੇਰਾ ਨਾਮ ਹੈ ਜੀ ਪ੍ਰਵਿੰਦਰ ਸਿੰਘ ਘੁਮਾਨ ਤੇ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਸਾਡੇ। ਅੱਜ Kargil ਦੀ ਦਿਵਸ ਨੂੰ ਪੂਰੇ ਕੱਲ੍ਹ ਨੂੰ 25 ਸਾਲ ਹੋ ਜਾਣਗੇ, ਜਿਹਦੇ ਸੰਬੰਧ ਦੇ ਵਿੱਚ ਅੱਜ ਸਾਰੀ ਹੀ BJP ਦੀ ਟੀਮ ਅਤੇ ਸੰਗਰੂਰ ਦੇ ਯੁਵਾ ਮੋਰਚਾ BJP ਦਾ ਸਾਰਾ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਧਰਮਿੰਦਰ ਸਿੰਘ ਦੁਲਟ, ਉਹਨਾਂ ਦੇ ਸਾਰਿਆਂ ਦੇ ਨਾਲ ਸਹਿਯੋਗ ਦੇ ਨਾਲ ਅੱਜ ਸੰਗਰੂਰ ਦੇ ਵਿੱਚ ਮਿਸਾਲ ਮਾਰਚ ਕੀਤਾ ਗਿਆ, ਜਿਹਦੇ ਵਿੱਚ ਕਿ ਬੜੀ ਵੱਡੀ ਸੰਖਿਆ ਦੇ ਵਿੱਚ ਯੂਥ ਇਕੱਠਾ ਹੋਇਆ, ਕਿਉਂਕਿ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਸਾਡੇ ਲਈ।
ਜੀ ਬਿਲਕੁਲ। ਸਰ, ਕਿਸ ਤਰ੍ਹਾਂ ਵੇਖਦੇ ਹੋ ਅੱਜ ਜਿੱਥੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ, ਉੱਥੇ ਹੀ ਵਿਜੇ ਦਿਵਸ ਵੀ ਅੱਜ?
ਅੱਜ ਅਸੀਂ ਦੇਖ ਰਹੇ ਹਾਂ ਕਿ ਜਿਸ ਜਵਾਨਾਂ ਦੇ ਸਦਕਾ ਅਸੀਂ ਆਰਾਮ ਨਾਲ ਆਪਣੇ ਦੇਸ਼ ਦੇ ਵਿੱਚ ਆਪਣੀ ਨੀਂਦ ਸੌਂਦੇ ਹਾਂ, ਉਹਨਾਂ ਜਵਾਨਾਂ ਨੇ ਅੱਜ ਤੋਂ 25 ਸਾਲ ਪਹਿਲਾਂ Kargil ਦੀ ਜੰਗ ਵੇਲੇ ਸ਼ਹੀਦੀਆਂ ਦਿੱਤੀਆਂ ਸਨ। ਉਹਨਾਂ ਦੇ ਨਿਮਿਤ ਅਸੀਂ ਉਹਨਾਂ ਨੂੰ ਨਮਨ ਕਰਦੇ ਹੋਏ ਅੱਜ ਅਸੀਂ ਪੈਦਲ ਮਾਰਚ ਮਿਸਾਲਾਂ ਲੈ ਕੇ, ਮੋਮਬੱਤੀਆਂ ਲੈ ਕੇ ਮਤਲਬ ਸੰਗਰੂਰ ਸ਼ਹਿਰ ਦੇ ਵਿੱਚ ਕੱਢਿਆ ਹੈ। ਸੋ ਅਸੀਂ ਉਹਨਾਂ ਨੂੰ ਦਿਲੋਂ ਮਤਲਬ ਸੀਸ ਝੁਕਾਉਂਦੇ ਹੋਏ ਨਮਨ ਕਰਦੇ ਹਾਂ Kargil ਦੇ।
ਜੀ ਬਿਲਕੁਲ, Kargil ਦੇ ਸ਼ਹੀਦਾਂ ਨੂੰ ਨਮਨ ਕਰਦੇ ਨੇ, ਸਲੂਟ ਕਰਦੇ ਨੇ। ਸਾਡੇ ਵੱਲੋਂ ਵੀ ਉਹਨਾਂ ਸ਼ਹੀਦਾਂ ਨੂੰ ਸਲੂਟ ਆ। ਪਰ ਉੱਥੇ ਹੀ ਜ਼ਿਲ੍ਹਾ ਪ੍ਰਧਾਨ ਵੀ ਖੜੇ ਨੇ। ਸਰ, ਕਿਸ ਤਰ੍ਹਾਂ ਵੇਖਦੇ ਹੋ ਅੱਜ 1990 ਦੇ ਵਿੱਚ ਜਦੋਂ Kargil ਦੇ ਵਿੱਚ ਜੰਗ ਲੱਗੀ ਆ ਤਾਂ india ਦੇ ਬਹੁਤ ਜਵਾਨ ਸ਼ਹੀਦ ਹੋਏ ਸੀ, ਜਿਹਦੀ ਤੁਸੀਂ ਸ਼ਰਧਾਂਜਲੀ ਦੇਣ ਪਹੁੰਚੇ ਹੋ?
ਸਿੱਧੂ ਸਾਹਿਬ, ਅੱਜ ਅਸੀਂ 25ਵੀਂ ਵਰ੍ਹੇਗੰਢ ਮਨਾ ਰਹੇ ਹਾਂ, ਕਿਉਂਕਿ ਅੱਜ ਤੋਂ 25 ਸਾਲ ਪਹਿਲਾਂ 1999 ਦੇ ਵਿੱਚ Kargil ਦੇ ਵਿੱਚ ਜਿਹੜਾ ਲਗਾਤਾਰ 3 ਮਹੀਨੇ ਯੁੱਧ ਚੱਲਿਆ ਸੀਗਾ, ਉਹ 3 ਮਹੀਨੇ ਯੁੱਧ ਤੋਂ ਬਾਅਦ ਆਪਾਂ ਆਪਣੀ ਜਿਹੜਾ ਭਾਰਤ ਦਾ ਆਪਣਾ ਖੇਤਰ ਸੀ, ਉਹ 'ਚ ਦੁਬਾਰਾ ਆਪਦਾ ਕਬਜ਼ਾ ਸਥਾਪਿਤ ਕੀਤਾ ਤੇ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਸੀ, ਦੂਜੇ ਦੇਸ਼ਾਂ ਦੀਆਂ ਤਾਕਤਾਂ ਨੇ ਆਪਣੇ ਤੇ ਹਮਲਾ ਕੀਤਾ ਸੀ, ਉਹਨਾਂ ਨੂੰ ਨਾਕਾਮ ਕੀਤਾ ਤੇ ਆਪਣੀ ਜਿਹੜੀ ਧਰਤੀ ਮਾਤਾ ਉਹਦੀ ਹਿਫਾਜ਼ਤ ਕੀਤੀ ਤੇ ਦੁਬਾਰੇ ਆਪਦੇ ਉੱਥੇ ਦੇਸ਼ ਦੇ ਝੰਡੇ ਬੁਲੰਦ ਕੀਤੇ। ਉਸੇ ਨੂੰ ਯਾਦ ਕਰਦੇ ਅੱਜ ਅਸੀਂ ਸ਼ਹੀਦਾਂ ਦੀ ਸ਼ਹਾਦਤ ਨੂੰ ਅੱਜ ਇਹ ਅਸੀਂ ਕਾਲੀ ਦੇਵੀ ਮਾਤਾ ਦੇ ਮੰਦਿਰ ਤੋਂ ਲੈ ਕੇ ਬੜੇ ਚੌਂਕ ਤੱਕ, ਤਾਂ ਜੋ ਇਹ ਮਾਰਚ ਤਾਂ ਕੱਢਿਆ ਗਿਆ ਵੀ ਜਿਹੜੇ ਆਪਣੇ ਦੇਸ਼ ਦੇ ਨੌਜਵਾਨ ਨੇ, ਉਹਨਾਂ ਦੇ ਦਿਲਾਂ 'ਚ ਉਵੇਂ ਦੇਸ਼ ਪ੍ਰਤੀ ਪ੍ਰੇਮ ਬਣਦਾ ਰਹੇ, ਤਾਂ ਜੋ ਅੱਗੇ ਤੋਂ ਕੋਈ ਵੀ ਜਿਹੜੀ ਦੇਸ਼ ਵਿਰੋਧੀ ਤਾਕਤ ਆ 100 ਵਾਰ ਸੋਚੇ ਆਪਣੇ ਦੇਸ਼ ਵੱਲ ਅੱਖ ਚੁੱਕ ਕੇ ਦੇਖਣ ਲਈ, ਤਾਂ ਜੋ ਮੂਹਰੇ ਸਾਡੇ ਜਿਹੜੇ ਜਵਾਨ ਨੇ ਉਹ ਤਿਆਰ ਬਰ ਤਿਆਰ ਨੇ, ਕਦੇ ਵੀ ਉਸ ਹੱਦ ਤੋਂ ਪਿੱਛੇ ਨਹੀਂ ਹਟਣਗੇ।
ਜੀ ਬਿਲਕੁਲ, ਤੁਸੀਂ ਜ਼ਿਲ੍ਹਾ ਪ੍ਰਧਾਨ ਨੂੰ ਸੁਣਿਆ ਜਿਨ੍ਹਾਂ ਨੇ ਆਖਿਆ ਕਿ ਤਕਰੀਬਨ 3 ਮਹੀਨੇ ਕਾਰਗਿਲ ਦੇ ਵਿੱਚ ਜੰਗ ਚੱਲਦੀ ਆ ਤੇ ਹਿੰਦੁਸਤਾਨ ਦੇ ਜੋ ਬਹਾਦਰ ਸੈਨਿਕ ਸੀ ਉਹ ਸ਼ਹੀਦ ਹੋ ਜਾਂਦੇ ਨੇ, ਜਿਨ੍ਹਾਂ ਨੂੰ ਨਮਨ ਕਰਨ ਦੇ ਲਈ ਅੱਜ ਵੱਡੀ ਗਿਣਤੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਜਿੱਥੇ ਨੌਜਵਾਨ ਵਰਗ ਮੌਜੂਦ ਆ, ਉੱਥੇ ਸੀਨੀਅਰ ਆਗੂ ਵੀ ਮੌਜੂਦ ਨੇ। ਪੁਨੀਆ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਅੱਜ ਦੀ ਸ਼ਹੀਦੀ?
25 ਜੁਲਾਈ 1999 ਨੂੰ ਕਾਰਗਿਲ ਦਾ ਵਿਜੇ ਦਿਵਸ, ਕਿਉਂਕਿ ਹਿੰਦੁਸਤਾਨ ਦੀ ਫੌਜ ਨੇ ਉਸ ਦਿਨ ਕਾਰਗਿਲ ਦੀ ਲੜਾਈ ਜਿੱਤੀ ਸੀ। ਅੱਜ ਉਹਨਾਂ ਸ਼ਹੀਦਾਂ ਨੂੰ ਨਮਨ ਵੀ ਕਰਨ ਆਏ ਆ ਤੇ ਉਹ ਸਾਰੇ ਹਿੰਦੁਸਤਾਨ 'ਚ ਵਿਜੇ ਦਿਵਸ ਮਨਾ ਹੋ ਰਿਹਾ ਹੈ, ਕਿਉਂਕਿ ਜਿਹੜਾ ਕਾਰਗਿਲ ਦੇ ਵਿੱਚ ਘੁਸਪੈਠੀਆਂ ਨੇ ਜਾਂ ਵਿਦੇਸ਼ੀ ਤਾਕਤਾਂ ਨੇ ਆਪਣੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਸੀ, ਹਿੰਦੁਸਤਾਨ ਦੀ ਫੌਜ ਨੇ ਬਹਾਦਰੀ ਨਾਲ 3 ਮਹੀਨਿਆਂ ਦੀ ਲੜਾਈ ਲੜ ਕੇ ਉਹਨੂੰ ਆਜ਼ਾਦ ਕਰਾਇਆ। ਅੱਜ ਉਹਦੀ ਯਾਦ 'ਚ ਵਿਜੇ ਦਿਵਸ ਮਨਾ ਰਹੇ ਹਾਂ ਤੇ ਉਹਨਾਂ ਸ਼ਹੀਦਾਂ ਨੂੰ ਨਮਨ ਕਰ ਰਹੇ ਹਾਂ, ਜੋ ਕਿ ਹਿੰਦੁਸਤਾਨ ਪੱਧਰ ਤੇ ਮਨਾਇਆ ਜਾ ਰਿਹਾ ਹੈ।
ਜੀ ਬਿਲਕੁਲ, ਕਾਰਗਿਲ ਦੇ ਵਿੱਚ 3 ਮਹੀਨੇ ਯੁੱਧ ਜੰਗ ਚੱਲਦੀ ਆ ਤੇ ਜਿੱਤ ਪ੍ਰਾਪਤ ਹੁੰਦੀ ਆ, ਜਿਹਦੇ ਵਿੱਚ ਅਨੇਕਾਂ ਜਵਾਨ ਸ਼ਹੀਦ ਵੀ ਹੋ ਜਾਂਦੇ ਨੇ। ਅੱਜ ਵਿਜੇ ਦਿਵਸ ਵੀ ਮਨਾਇਆ ਜਾ ਰਿਹਾ, ਉੱਥੇ ਹੀ ਸ਼ਰਧਾਂਜਲੀ ਵੀ ਦਿੱਤੀ ਜਾ ਰਹੀ ਹੈ। ਮਾਸਟਰ ਜੀ, ਤੁਸੀਂ ਕੀ ਬੋਲਣਾ ਚਾਹੁੰਦੇ ਹੋ?
ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਵਿਜੇ ਦਿਵਸ ਹੈ, ਜਿਹੜਾ 1999 ਚ ਇਹ ਜਿਹੜੇ ਪਾਕਿਸਤਾਨੀ ਫੌਜੀ ਤੇ ਉਹ ਅਚਾਨਕ ਕਾਰਗਿਲ ਦੀ ਪਹਾੜੀ ਦੇ ਉੱਤੇ ਆ ਚੜ੍ਹੇ ਤੇ ਭਾਰਤ ਦੀ ਜ਼ਮੀਨ ਦੱਬਣ ਵਾਸਤੇ, ਪਰੰਤੂ ਸਾਡੇ ਜਿਹੜੇ ਫੌਜੀ ਸੀ ਇਹ ਉਹ ਬਹੁਤ ਜ਼ਿਆਦਾ ਤਾਕਤਵਰ ਸੀ। ਉਹਨਾਂ ਨੇ ਉਹਨਾਂ ਦਾ ਮੁਕਾਬਲਾ ਕਰਦੇ ਹੋਏ 3 ਮਹੀਨਿਆਂ ਦੇ ਵਿੱਚ ਉਹਨਾਂ ਨੂੰ ਪਛਾੜ ਦਿੱਤਾ ਸੀ। ਤੇ ਇਹਦਾ ਸਾਡਾ ਅੱਜ ਮੋਮਬੱਤੀਆਂ ਲੈ ਕੇ, ਮਸ਼ਾਲਾਂ ਲੈ ਕੇ ਇੱਥੇ ਵਿਜੇ ਚੌਂਕ 'ਚ ਆਉਣ ਦਾ ਇੱਕੋ ਹੀ ਮਕਸਦ ਆ, ਸਾਡੀ ਲਗਭਗ 20 ਲੱਖ ਫੌਜ ਆ, ਤਾਂ ਕਿ ਜਿਹੜੇ ਸਾਡੇ ਫੌਜੀ ਨੇ ਜਿਹੜੇ ਉਹ ਕਿਨਾਰਿਆਂ ਤੇ ਬੈਠੇ ਦੇਸ਼ ਦੇ ਤੇ ਸਾਡੀ ਰਾਖੀ ਕਰ ਰਹੇ ਨੇ, ਉਹਨਾਂ ਦਾ ਹੌਸਲਾ ਬੁਲੰਦ ਹੋਵੇ। ਅੱਜ ਭਾਰਤੀ ਜਨਤਾ ਪਾਰਟੀ ਦੇ ਯੂਥ ਵਿੰਗ ਵੱਲੋਂ ਇਹ ਸਪੈਸ਼ਲ ਆ ਜਿਹੜਾ ਕੰਮ ਕੀਤਾ ਗਿਆ। ਅਸੀਂ ਇਹਨਾਂ ਬੱਚਿਆਂ ਦਾ ਧੰਨਵਾਦ ਕਰਦੇ ਹਾਂ ਯੂਥ ਦਾ, ਜਿਨ੍ਹਾਂ ਨੇ ਐਡੀ ਵੱਡੀ ਮਾਤਰਾ 'ਚ ਆ ਕੇ ਇੱਥੇ ਵਿਜੇ ਦਿਵਸ ਦੇ ਮੌਕੇ ਤੇ ਜਾਣੀ ਇਹ ਸਾਡੇ ਫੌਜੀਆਂ ਦਾ ਮਾਨ ਸਨਮਾਨ ਵਧਾਇਆ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ 1990 ਦੇ ਵਿੱਚ 3 ਮਹੀਨੇ ਲਗਭਗ ਕਾਰਗਿਲ ਦੇ ਵਿੱਚ ਜੰਗ ਚੱਲਦੀ ਆ, 99 ਦੇ ਵਿੱਚ ਜੰਗ ਚੱਲਦੀ ਆ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਮਾਸਟਰ ਜੀ ਜਾਂ ਫਿਰ ਹੋਰ ਜੋ ਆਗੂ ਨੇ, ਉਹਨਾਂ ਦਾ ਕਹਿਣਾ ਕਿ ਜਿੱਥੇ ਸਾਡੀ ਫੌਜ ਬਾਰਡਰਾਂ ਦੇ ਉੱਤੇ ਪਹਿਰੇ ਦੇ ਰਹੀ ਆ, ਉਹਨਾਂ ਦੇ ਹੌਸਲਾ ਅਫਜ਼ਾਈ ਦੇ ਲਈ ਅਤੇ ਜੋ ਉਸ ਸਮੇਂ ਸਾਡੇ ਦੇਸ਼ ਦੇ ਜਵਾਨ ਸ਼ਹੀਦ ਹੋ ਗਏ ਸੀ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਦੇ ਲਈ ਅੱਜ ਇੱਕ ਕੈਂਡਲ ਮਾਰਚ ਦਾ ਆਯੋਜਨ ਕੀਤਾ ਗਿਆ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, living india, sangrur.